ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਭਾਵੇਂ ਇੰਡੀਅਨ ਆਰਮੀ ਆ ਤੇ ਭਾਵੇਂ ਪਾਕਿਸਤਾਨੀ ਆਰਮੀ ਐ ਇਹਨਾਂ ਦਾ ਪੋਲਿਟਿਕਲ ਕੋਈ ਮੋਟਿਵ ਹੋ ਸਕਦਾ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਮੇਰਾ ਜੋ ਵਿਸ਼ਵਾਸ ਆ ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਚਨ ਸਿੰਘ ਦਰਵਾਦ ਸਾਹਿਬ 'ਤੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਮਤਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਕਬਰਾਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਦਾਦ ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਕਮਕਾ ਕਈ ਵਾਰੀ ਛਿਰਾਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤਦਾਦ ਤੇ ਸੰਗਤ ਜਿਹੜੀ ਗੁਰੂ ਰਾਮਦਾਸ ਦਾਸ ਦੇ ਦਰ ਤੇ ਸੱਚਕੰਨ ਸਿੰਘ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਹੈ। ਖਾਰਜ ਕਰਦੇ ਹੋ ਬਿਆਨ ਜੀ। ਸੇਵਾ ਦਾ ਖਾਰਜ ਕਰਦੇ ਹੋ ਸੇਵਾ। ਮੈਂ ਦੇਖੋ ਮੈਂ ਵਿਸ਼ਵਾਸ ਹੀ ਨਹੀਂ ਕਰਦਾ ਜੋ ਖਾਲਤਾ ਮੈਂ ਤਾਂ ਕਰਮ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦਾਸ ਦੇ ਦਰ ਤੇ ਕਿਸੇ ਨੂੰ ਤੋਲਾ ਹੁੰਦਾ ਕਈ ਕਈ ਆਪ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਕਿੰਦਾ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮੈਗਨਾ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਲੱਗਦਾ ਕਿ ਸੰਗਤ 'ਚ ਕੋਈ ਧੂਪਤਾ ਪੈਦਾ ਨਾ ਹੋਵੇ ਕੋਈ ਸੰਗ ਮੈਂ ਕਹੀ ਹੈ ਕਿ ਕਈ ਕਈ ਏਜੰਸੀਆਂ ਹੁੰਦੀਆਂ ਕਿਸ ਦੀ ਕੋ ਦੀ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ 1% ਵੀ ਤੋਖਲਾ ਨਹੀਂ ਸੰਗਤ ਦੇਖੋ ਤੁਸੀਂ ਕੱਲ ਨੂੰ ਵੀ ਦੇਖੋ ਅੱਜ ਵੀ ਦੇਖੋ ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ ਜੀ ਨਹੀਂ ਕਦੀ ਕਮੈਂ ਕੋ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆਰ ਨੇ ਕੋਈ ਇਦਾਂ ਦਾ ਕਾਦ ਨਹੀਂ ਨਗਾ ਕੋਈ ਇਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ ਪਰ ਇਹ ਆ ਕੇ ਗੁਰੂ ਮਾਰਾ ਮਿਹਰ ਕਰੇ ਇਦਾਂ ਹੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਉਹਨਾਂ ਨੂੰ ਪੁੱਛੋ ਸਿਆਪ ਜੀ ਮੈਨੂੰ ਬਹੁਤ ਬਹੁਤ ਧੰਨਵਾਦ ਜੋ ਦਾ ਇਤਿਹਾਸ ਜਿਹੜਾ ਤੋੜ ਨੂੰ ਰੋੜ ਦੇ ਚੀਕਿਆ ਜਾਂਦਾ ਹੈ ਕਾਰਵਾਈ ਦੀ ਮੰਗ ਦੇਖੋ ਉਹਨਾਂ ਦੀਆਂ ਫੋਟੋਆਂ AI ਦੇ ਨਾਲ ਜਿਹੜਾ ਜੱਸਾ ਸਿੰਘ ਰਾਮਗੜੀਆ ਸਾਡੇ ਜਰਨਲ ਆ ਤੇ ਜਿਨ੍ਹਾਂ ਨੇ ਇਦਾਂ ਦੇ ਕਾਰਜ ਕੀਤੇ ਆ ਦਿੱਲੀ ਦੇ ਲਾਲ ਕਿਲੇ ਤੇ ਤੇ ਮਹਿਕਮਾ ਉਸ ਜਰਨਲ ਬਾਰੇ ਜੇ ਕੋਈ ਕਿਸੇ ਨੇ ਗੱਲ ਕਹੀ ਹੈ ਤੇ ਦੋ ਮੰਨ ਭਾਗੀ ਕੋਈ ਗੱਲ ਨਹੀਂ ਹੋ ਸਕਦੀ ਤੇ ਅਸੀਂ ਉਹਦੇ ਬਾਰੇ ਵਿਚਾਰ ਵੀ ਕਰਨਾ ਕਿਉਂਕਿ ਮੈਂ ਆਪਤੀਜੀ ਤੋਂ ਗੱਲ ਸੁਣੀ ਹੈ ਵਿਚਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ